ਅੱਜ ਗੱਲ ਕਰਦੇ ਹਾਂ DAP ਖਾਦ ਬਾਰੇ ਕਿ ਜਿੱਦਾਂ ਕਿ ਕਣਕ ਦੀ ਬਿਜਾਈ ਦਾ ਸਮਾਂ ਚੱਲ ਰਿਹਾ, DAP ਖਾਦ ਦੀ ਸ਼ੋਰਟੇਜ ਬਹੁਤ ਜਗ੍ਹਾ 'ਤੇ ਚੱਲ ਰਹੀ ਹੈ। DAP ਖਾਦ ਦੀ ਜਗ੍ਹਾ ਆਪਾਂ ਕਿਹੜੀ ਖਾਦ ਦੀ ਵਰਤੋਂ ਕਰ ਸਕਦੇ ਹਾਂ ਜਿਹੜਾ ਕਿ DAP ਜਿੰਨਾ ਰਿਜ਼ਲਟ ਵਧੀਆ ਮਿਲੇ ਜਾਂ ਕਿ ਉਸ ਨੂੰ ਪਲੱਸ ਮਿਲੇ। ਪਹਿਲਾ ਨੰਬਰ DAP ਵਿੱਚ ਆਪਣੇ ਹੈਗਾ ਆ 46% ਫਾਸਫੋਰਸ ਆ, 18% ਨਾਈਟ੍ਰੋਜਨ ਆ। ਇੱਕ ਦੋ ਤੱਤ ਇਹਦੇ ਵਿੱਚ ਮੇਨ ਤੌਰ ਆ ਜਿਹੜੇ ਕਿ ਕਣਕ ਦੀ ਫਸਲ ਨੂੰ ਸਭ ਤੋਂ ਜ਼ਿਆਦਾ ਫਾਸਫੋਰਸ ਦੀ ਜ਼ਰੂਰਤ ਹੁੰਦੀ ਹੈ ਕਿ DAP ਵਿੱਚ ਮਿਲ ਜਾਂਦਾ ਆਪਾਂ ਨੂੰ। ਨਾਈਟ੍ਰੋਜਨ ਉਹਨੂੰ ਸ਼ੁਰੂਆਤੀ ਅਵਸਥਾ 'ਚ ਨਾਈਟ੍ਰੋਜਨ ਦੀ ਜਿੰਨੀ 20-25 ਦਿਨ ਤੱਕ ਲੋੜ ਹੁੰਦੀ ਹੈ, ਉਹ DAP ਵਿੱਚ 18% ਹੁੰਦਾ, ਜਿਹਦਾ ਕਰਕੇ DAP ਬਹੁਤ ਜ਼ਿਆਦਾ ਕਣਕ ਵਿੱਚ ਰਿਜ਼ਲਟ ਵਧੀਆ ਦਿੰਦੀ ਹੈ। ਇਸ ਦੀ ਜਗ੍ਹਾ, DAP ਦੀ ਜਗ੍ਹਾ ਆਪਾਂ ਜੇ ਵਧੀਆ ਰਿਜ਼ਲਟ ਲੈਣਾ ਅਤੇ ਆਪਾਂ ਜੇ NPK 12 32 16 ਮਿਲਦਾ, ਉਸ ਦਾ ਰਿਜ਼ਲਟ DAP ਨਾਲੋਂ ਪਲੱਸ ਰਹੂਗਾ, ਪਰ ਉਸ ਨੂੰ ਆਪਾਂ ਨੂੰ 60 ਕਿਲੋ ਤੋਂ ਪਲੱਸ ਪਾਉਣਾ ਪਊਗਾ। 60-65 ਕਿਲੋ ਪਾਈਏ ਅਤੇ DAP ਨਾਲੋਂ ਵਧੀਆ ਉਸ ਦਾ ਰਿਜ਼ਲਟ ਆਪਾਂ ਨੂੰ ਮਿਲੂਗਾ, ਕਿਉਂਕਿ ਉਸ ਵਿੱਚ ਆਪਾਂ ਨੂੰ 16% ਪੋਟਾਸ਼ ਵੀ ਮਿਲ ਜਾਂਦੀ ਆ। ਨਾਈਟ੍ਰੋਜਨ ਉਸ ਵਿੱਚ 12% ਮਿਲੂਗੀ, ਫਾਸਫੋਰਸ 32%। ਜਦੋਂ ਕਿ ਆਪਾਂ 60 ਤੋਂ 65 ਕਿਲੋ ਦੀ ਉਹਦੀ ਡੋਜ਼ ਕਰ ਦਿੱਤੀ ਅਤੇ ਨਾਈਟ੍ਰੋਜਨ ਫਾਸਫੋਰਸ ਲਗਭਗ ਪੂਰੀ ਹੋ ਜਾਂਦੀ ਹੈ ਅਤੇ ਪੋਟਾਸ਼ ਆਪਾਂ ਨੂੰ ਐਕਸਟਰਾ ਮਿਲ ਜਾਂਦੀ ਹੈ। ਆਪਾਂ ਨੂੰ ਕਿਤੇ ਨਾ ਕਿਤੇ ਜਾ ਕੇ ਝਾੜ ਦੇ ਵਿੱਚ ਕੁਛ ਨਾ ਕੁਛ ਉਸ ਵਿੱਚ ਵਾਧਾ ਦਿਖਦਾ, ਜਿੱਥੇ ਕਿ ਆਪਾਂ NPK 12 32 16 ਦੀ 60 ਕਿਲੋ ਤੋਂ ਪਲੱਸ ਡੋਜ਼ ਪਾਈ ਆ। ਇਹ ਖਾਦ ਆ ਗਈ ਆਪਣੀ TSP। TSP ਦਾ ਕਿਤੇ ਨਾ ਕਿਤੇ ਜਾ ਕੇ ਰਿਜ਼ਲਟ ਘੱਟ ਰਹਿੰਦਾ। ਇਸ ਦਾ ਕੀ ਕਾਰਨ ਆ? ਆਪਾਂ ਜਿੱਥੇ ਇੱਕ ਬੋਰਾ DAP ਦਾ ਪਾਉਂਦੇ, ਉੱਥੇ ਇੱਕ ਬੋਰਾ ਹੀ ਇਸ ਦਾ ਪੈਂਦਾ। ਇਸ ਦੇ ਵਿੱਚ DAP ਜਿੰਨੀ ਫਾਸਫੋਰਸ ਹੈਗੀ ਆ, ਪਰ ਨਾਈਟ੍ਰੋਜਨ ਦੀ ਮਾਤਰਾ ਇਸ ਵਿੱਚ ਜ਼ੀਰੋ ਆ, ਜਿਹਦਾ ਕਰਕੇ ਇਸ ਦਾ ਰਿਜ਼ਲਟ ਥੋੜ੍ਹਾ ਘੱਟ ਆਉਂਦਾ। ਇਸ ਲਈ ਆਪਾਂ ਨੂੰ ਇਹਦੇ ਵਿੱਚ 20 ਕਿਲੋ ਯੂਰੀਆ ਮਿਕਸ ਕਰਕੇ ਇਸ ਨੂੰ ਪਾਉਣਾ ਚਾਹੀਦਾ, ਫਿਰ ਇਸ ਦਾ ਰਿਜ਼ਲਟ DAP ਦੇ ਬਿਲਕੁਲ ਬਰਾਬਰ ਆ ਜਾਂਦਾ, ਕਿਉਂਕਿ ਜਿਹੜੀ DAP ਹੁੰਦੀ ਹੈ ਉਸ ਵਿੱਚ ਨਾਈਟ੍ਰੋਜਨ ਦੀ ਮਾਤਰਾ ਹੁੰਦੀ ਆ ਅਤੇ ਫਾਸਫੋਰਸ ਦੀ ਮਾਤਰਾ ਉਸ ਵਿੱਚ ਵੀ 46% ਹੁੰਦੀ ਹੈ, ਇਸ ਵਿੱਚ ਵੀ 46% ਆ, ਪਰ ਨਾਈਟ੍ਰੋਜਨ ਇਸ ਵਿੱਚ ਜ਼ੀਰੋ ਆ। ਕਈਆਂ ਜਗ੍ਹਾ 'ਤੇ ਇਸ ਦਾ ਰਿਜ਼ਲਟ ਘੱਟ ਆਉਣ ਦਾ ਕਾਰਨ ਇਹੋ ਹੀ ਆ ਕਿ ਇਸ ਵਿੱਚ ਨਾਈਟ੍ਰੋਜਨ ਦੀ ਮਾਤਰਾ ਹੈ ਨਹੀਂ। ਜਿੱਥੇ ਜ਼ਮੀਨ 'ਚ ਜ਼ਿਆਦਾ ਨਾਈਟ੍ਰੋਜਨ ਦੀ ਮਾਤਰਾ ਘੱਟ ਆ, ਉੱਥੇ ਰਿਜ਼ਲਟ ਨਹੀਂ ਦਿੰਦੀ। ਉੱਥੇ ਆਪਣਾ ਇਸ ਦਾ ਵਧੀਆ ਰਿਜ਼ਲਟ ਲੈਣ ਵਾਸਤੇ ਆਪਾਂ ਇਸ ਵਿੱਚ 20 ਕਿਲੋ ਯੂਰੀਆ ਐਡ ਕਰ ਸਕਦੇ ਹਾਂ, ਪਰ ਜੇ ਆਪਾਂ ਇਸ ਨੂੰ ਡਰਿਲ ਕਰਨਾ ਤਾਂ ਯੂਰੀਆ ਦਾ ਪਹਿਲਾਂ ਛੱਟਾ ਲਗਾ ਲਿਆ ਜਾਵੇ, ਕਿਉਂਕਿ ਜਦੋਂ ਆਪਾਂ ਇਸ ਵਿੱਚ ਮਿਕਸ ਕਰ ਦਿੰਦੇ ਹਾਂ, ਕਿਤੇ ਨਾ ਕਿਤੇ ਜਾ ਕੇ ਡਰਿਲ ਵਿੱਚ ਉਹ ਥੋੜ੍ਹੀ ਬਹੁਤੀ ਪ੍ਰੋਬਲਮ ਦਿੰਦੀ ਆ। ਇਸ ਦਾ ਰਿਜ਼ਲਟ ਬਹੁਤ ਵਧੀਆ ਮਿਲਦਾ ਜੇ ਆਪਾਂ ਇਸ ਵਿੱਚ ਯੂਰੀਆ ਐਡ ਕਰ ਦਈਏ 20 ਕਿਲੋ ਬਿਜਾਈ ਸਮੇਂ, ਇਸ ਤੋਂ ਜ਼ਿਆਦਾ ਨਹੀਂ ਕਰਨਾ। ਬਹੁਤ ਵਧੀਆ ਰਿਜ਼ਲਟ ਦਊਗੀ TSP। ਇਹ ਨੰਬਰ 'ਤੇ ਆ ਗਈ ਆਪਣੀ NPK 20 20 0 13।
ਇਸ ਵਿੱਚ ਕੀ ਹੈ? ਇਸ ਵਿੱਚ 20% ਨਾਈਟ੍ਰੋਜਨ ਆ, 20% ਫਾਸਫੋਰਸ ਆ, 13% ਇਸ ਦੇ ਵਿੱਚ ਸਲਫਰ ਆ। ਪੋਟਾਸ਼ ਇਸ ਵਿੱਚ ਹੈ ਨਹੀਂ ਗੀ, 0% ਆ। ਇਸ ਦਾ ਰਿਜ਼ਲਟ ਕਣਕ ਦੇ ਵਿੱਚ ਕਈਆਂ ਜਗ੍ਹਾ 'ਤੇ ਬਹੁਤ ਵਧੀਆ ਮਿਲਦਾ, ਕਈਆਂ ਜਗ੍ਹਾ 'ਤੇ ਇਸ ਦਾ ਰਿਜ਼ਲਟ ਘੱਟ ਮਿਲਦਾ। ਜਿੱਥੇ ਕਿ ਜ਼ਮੀਨ 'ਚ ਫਾਸਫੋਰਸ ਦੀ ਜ਼ਿਆਦਾ ਕਮੀ ਨਹੀਂ ਹੈਗੀ, ਉੱਥੇ ਇਹ ਖਾਦ ਦਾ ਰਿਜ਼ਲਟ ਵਧੀਆ ਮਿਲੂਗਾ, ਕਿਉਂਕਿ ਇਸ ਵਿੱਚ ਨਾਈਟ੍ਰੋਜਨ ਦੀ ਮਾਤਰਾ DAP ਨਾਲ ਵੱਧ ਆ। ਜੇ ਆਪਾਂ ਪੂਰਾ ਟੌਪ ਦਾ ਰਿਜ਼ਲਟ ਲੈਣਾ ਤੇ ਇਸ ਦੇ ਵਿੱਚ ਆਪਾਂ ਨੂੰ ਇੱਕ ਬੋਰਾ, ਇੱਕ ਬੈਗ ਲਾ ਲਓ ਸੁਪਰ ਦਾ ਐਡ ਕੀਤਾ ਜਾਵੇ, ਬਹੁਤ ਜ਼ਿਆਦਾ ਟੌਪ ਦਾ ਰਿਜ਼ਲਟ ਮਿਲੂਗਾ NPK 20-20-0-13 ਤੋਂ। ਜੇ ਆਪਾਂ ਇਸ ਵਿੱਚ ਸੁਪਰ ਐਡ ਕਰ ਲੈਂਦੇ ਇਸ ਵਿੱਚ, ਚਲੋ ਥੋੜ੍ਹੀ ਜਿਹੀ ਆਪਾਂ ਨੂੰ ਕੋਸਟਲੀ ਤਾਂ ਪੈ ਜੂਗੀ, ਪਰ ਜਿੱਥੇ DAP ਨਹੀਂ ਮਿਲ ਰਹੀ, ਆਪਾਂ ਨੂੰ 20-20-0-13 ਮਿਲ ਰਹੀ ਆ, ਸੁਪਰ ਤਾਂ ਆਮ ਮਿਲ ਹੀ ਜਾਂਦੀ ਹੈ, ਉਸ ਵਿੱਚ ਆਪਾਂ ਇਸ ਵਿੱਚ ਸੁਪਰ ਐਡ ਕਰ ਸਕਦੇ ਹਾਂ। ਬਹੁਤ ਟੌਪ ਦਾ ਰਿਜ਼ਲਟ ਮਿਲੂਗਾ ਇਸ ਦਾ, ਬਹੁਤ ਜ਼ਿਆਦਾ ਸ਼ਾਨਦਾਰ। ਜੇ ਕੋਈ ਨਹੀਂ ਵਰਤੋਂ ਕਰਨੀ ਤਾਂ ਆਪਾਂ ਵਰਤੋਂ ਕਰ ਸਕਦੇ ਹਾਂ ਸੁਪਰ ਦੀ। ਸੁਪਰ ਦੇ ਵਿੱਚ 16% DAP ਵਾਲਾ ਤੱਤ ਹੁੰਦਾ ਫਾਸਫੋਰਸ, ਨਾਈਟ੍ਰੋਜਨ ਇਸ ਵਿੱਚ ਨਹੀਂ ਹੁੰਦੀ। ਸੁਪਰ ਨੂੰ ਆਪਾਂ 3 ਬੈਗ ਇੱਕ ਕਿੱਲੇ ਦੇ ਯੂਜ਼ ਕਰਨੇ, ਘੱਟੋ ਘੱਟ ਕਰਨੇ ਆ, ਕਿਉਂਕਿ ਜਦੋਂ ਆਪਾਂ 3 ਬੈਗ ਸੁਪਰ ਦੇ ਪਾ ਦਿੰਦੇ ਹਾਂ ਇੱਕ ਕਿੱਲੇ 'ਚ, ਅਤੇ ਤਕਰੀਬਨ ਇਹ DAP ਦੇ ਬਿਲਕੁਲ ਬਰਾਬਰ ਕੰਮ ਕਰਦੀ ਹੈ।
ਜਾ ਕੇ ਉਸ ਵਿੱਚ DAP ਦੇ ਬਰਾਬਰ ਫਾਸਫੋਰਸ ਨਹੀਂ ਜਾਂਦੀ ਜੇ ਆਪਾਂ ਤਿੰਨ ਬੈਗ ਹੀ ਪਾਉਣੇ ਆ ਸੁਪਰ ਦੇ।
ਤਾਂ ਇਹਦੇ ਨਾਲ ਵੀ ਆਪਾਂ ਨੂੰ 20 ਤੋਂ 25 ਕਿਲੋ ਯੂਰੀਆ ਐਡ ਕਰਨਾ ਲਾਜ਼ਮੀ ਆ।
ਅਤੇ ਇਸ ਸੁਪਰ ਦੇ ਵਿੱਚ ਵੀ ਆਪਾਂ ਨੂੰ 20 ਕਿਲੋ ਯੂਰੀਆ ਐਡ ਕਰਨਾ ਪਊਗਾ ਜੇ ਆਪਾਂ ਉਸਦਾ ਥੋੜ੍ਹਾ ਰਿਜ਼ਲਟ ਠੀਕ ਠਾਕ ਲੈਣਾ।
ਅਤੇ ਇਸ ਦਾ ਰਿਜ਼ਲਟ ਵੀ ਠੀਕ ਆਉਂਦਾ, ਪਰ ਇਸ ਦੇ ਵਿੱਚ ਹੋਰ ਵੀ ਤੱਤ ਆਪਾਂ ਨੂੰ ਐਕਸਟਰਾ ਮਿਲ ਜਾਂਦੇ, ਜਿਵੇਂ ਕਿ ਕੈਲਸ਼ੀਅਮ ਵਗੈਰਾ, ਸਲਫਰ ਵੀ ਮਿਲ ਜਾਂਦੀ ਹੈ।
ਵੈਸੇ ਸੁਪਰ ਦਾ ਇੰਨਾ ਜ਼ਿਆਦਾ ਕੋਈ ਕਾਮਯਾਬ ਚੀਜ਼ ਹੈ ਨਹੀਂ ਗੀ ਇਸ ਦੇ ਬਰਾਬਰ, DAP ਦੇ ਬਰਾਬਰ, ਕਿਉਂਕਿ ਕਣਕ ਨੂੰ ਫਾਸਫੋਰਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ।
ਇਸ ਦਾ ਥੋੜ੍ਹਾ ਪਲੱਸ ਪੁਆਇੰਟ ਹੋ ਜਾਂਦਾ।
ਅਤੇ ਸੁਪਰ ਐਂਡ ਆਪਾਂ ਕਰ ਸਕਦੇ ਹਾਂ ਜੇ ਆਪਣੀ
ਵੈਸੇ ਜਿੰਨਾ ਕਿ 20-20-0 ਜਿੰਨਾ ਜੇ ਆਪਾਂ ਉਸ ਵਿੱਚ ਇੱਕ ਬੋਰਾ ਸੁਪਰ ਦਾ ਐਡ ਕਰਦੇ ਹਾਂ, ਓਨਾ ਰਿਜ਼ਲਟ ਨਹੀਂ ਇਹ ਇਕੱਲੀ ਸੁਪਰ ਦਿੰਦੀ, ਉਹਦਾ ਰਿਜ਼ਲਟ ਜ਼ਿਆਦਾ ਵਧੀਆ ਆਉਂਦਾ ਆਪਣੇ ਹਿਸਾਬ ਨਾਲ।
ਬਿਲਕੁਲ ਹੀ ਅੜਦਾ ਹੋਵੇ ਕੰਮ। ਵੈਸੇ ਸੁਪਰ ਦੀ ਕੋਈ ਜ਼ਿਆਦਾ ਇਸ ਵਿੱਚ ਰਿਜ਼ਲਟ ਨਹੀਂ ਆਪਾਂ ਦੇਖਿਆ।
ਬਾਕੀ ਹਰੇਕ ਦੇ ਜ਼ਮੀਨਾਂ ਦਾ ਥੋੜ੍ਹਾ ਬਹੁਤਾ ਫਰਕ ਪੈ ਸਕਦਾ।
ਬਾਕੀ ਇਹ ਗੱਲ ਸੀ ਅੱਜ ਨੇ ਵੀ ਜੇ ਆਪਾਂ DAP ਦੇ ਖਾਦ ਨਹੀਂ ਮਿਲ ਰਹੀ, ਆਪਾਂ ਇਹ ਖਾਦਾਂ ਯੂਜ਼ ਕਰਕੇ DAP ਦੇ ਲਗਭਗ ਰਿਜ਼ਲਟ ਲੈ ਸਕਦੇ ਹਾਂ, ਕਿਉਂਕਿ NPK ਜਿਹੜਾ 12 32 16, ਇਸ ਦਾ ਰਿਜ਼ਲਟ DAP ਨਾਲੋਂ ਪਲੱਸ ਆਉਂਦਾ ਜੇ ਆਪਾਂ ਇਸ ਦੀ ਵਰਤੋਂ ਕਰੀਏ।
ਬਾਕੀ ਆਪਾਂ ਸੁਪਰ ਵੀ ਵਰਤ ਸਕਦੇ ਹਾਂ DAP ਦੀ ਜਗ੍ਹਾ, ਪਰ ਇਸਦੇ 3 ਬੈਗ ਪਾਉਣੇ ਪੈਣਗੇ, 20 ਤੋਂ 25 ਕਿਲੋ ਨਾਲ ਯੂਰੀਆ ਪਾਉਣਾ ਹੀ ਪਊਗਾ। ਅਤੇ ਇਸ ਦਾ ਵੀ ਰਿਜ਼ਲਟ ਠੀਕ ਆਉਂਦਾ ਆ, ਮਤਲਬ ਕਿ ਬਾਹਲਾ ਸ਼ਾਨਦਾਰ ਤਾਂ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀ ਸੁਪਰ ਦੇ ਵਿੱਚ ਫਾਸਫੋਰਸ ਹੁੰਦੀ ਆ, ਇਹ ਥੋੜ੍ਹਾ ਸਲੋਅ ਕੰਮ ਕਰਦੀ ਆ, ਥੋੜ੍ਹਾ ਸਲੋਅ ਰਹਿੰਦੀ ਉਹ।
ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।
ਅਤੇ ਵੈਸੇ ਵਧੀਆ ਸੁਪਰ, ਝੋਨੇ ਵਿੱਚ ਸੁਪਰ ਵਰਤੀ ਹੀ ਆਪਾਂ, ਬਹੁਤ ਵਧੀਆ ਰਿਜ਼ਲਟ ਆਇਆ। ਝੋਨੇ ਵਿੱਚ ਤਾਂ ਇਹਦਾ ਰਿਜ਼ਲਟ ਬਹੁਤ ਵਧੀਆ ਆਉਂਦਾ ਅਤੇ ਕਣਕ ਦੇ ਵਿੱਚ ਵੀ ਇਹਦਾ ਰਿਜ਼ਲਟ ਠੀਕ ਆ ਜਾਂਦਾ ਹੈ ਵੈਸੇ ਤੌਰ। ਅਤੇ ਇਹਨਾਂ ਖਾਦਾਂ ਦੀ ਆਪਾਂ ਵਰਤੋਂ ਕਰ ਸਕਦੇ। ਜੇ ਕਿਸੇ ਹੋਰ ਖਾਦ ਦੀ ਵੀ ਕਿਸੇ ਨੇ ਆਪਣਾ ਤੁਸੀਂ ਕਮੈਂਟ ਕਰ ਸਕਦੇ ਆ, ਆਪਾਂ ਉਹਦੀ ਵੀ ਉਸ 'ਤੇ ਵੀ ਵੀਡੀਓ ਬਣਾ ਲਵਾਂਗੇ ਵੀ ਕਣਕ ਨੂੰ ਕਿੰਨੀ ਪਾਉਣੀ ਚਾਹੀਦੀ ਆ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।